ਸੰਗਤ ਜੀ, ਪੀਰ ਬੁੱਧੂ ਸ਼ਾਹ ਸੰਢੋਰੇ ਦਾ ਰਹਿਣ ਵਾਲਾ ਹੈ। ਪੀਰ ਬੁੱਧੂ ਸ਼ਾਹ ਮੁਸਲਮਾਨ ਹੈ। ਗੁਰੂ ਨਾਨਕ ਭਾਈ ਗੁਰਦਾਸ ਸਾਹਿਬ ਗੁਰੂ ਨਾਨਕ ਦੀ ਸਿਫਤ ਸਿਫਤ ਵਿੱਚ ਕਹਿੰਦੇ ਨੇ, ਗੰਗ ਬਨਾਰਸ ਹਿੰਦੂਆਂ ਮੁਸਲਮਾਨਾਂ ਮੱਕਾ ਕਾਬਾ, ਘਰ ਘਰ ਬਾਬਾ ਗਾਵੀਐ ਵੱਜਣ ਤਾਲ ਮਰਦੰਗ ਰਬਾਬਾ। ਕਹਿੰਦੇ ਬਾਬੇ ਨੂੰ ਘਰ ਘਰ ਲੋਕਾਂ ਨੇ ਗਾਇਆ। ਮੁਸਲਮਾਨ ਕਹਿੰਦਾ ਮੇਰਾ ਪੀਰ ਏ, ਹਿੰਦੂ ਕਹਿੰਦਾ ਮੇਰਾ ਗੁਰੂ ਏ। ਅਸੀਂ ਉਸ ਸਤਿਗੁਰ ਦੇ ਬੱਚੇ ਆ। ਸੁਣਿਓ, ਸਢੋਰੇ ਦਾ ਰਹਿਣ ਵਾਲਾ ਪੀਰ ਬੁੱਧੂ ਸ਼ਾਹ ਏ। ਦਰਸ਼ਨ ਕਰਨ ਵਾਸਤੇ ਸਤਿਗੁਰ ਦੇ ਮੁਬਾਰਕ ਚਰਨਾਂ ਵਿੱਚ ਪਹੁੰਚੇ ਹੈ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ। ਕਹਿੰਦੇ ਇੱਕ ਵਾਰ ਦੀਦਾਰ ਕੀਤੇ ਬਸ ਸਤਿਗੁਰ ਜੀ ਦਾ ਹੋ ਕੇ ਰਹਿ ਗਿਆ। ਆਮ ਨਹੀਂ ਸੀ, ਮੈਂ ਫਿਰ ਕਹਿਦਾ ਪੰਜ ਸੌ ਮਰੀਦ ਪੀਰ ਬੁੱਧੂ ਸ਼ਾਹ ਦੇ ਨਾਲ ਚੱਲਦੇ ਸੀ, ਆਮ ਨਹੀਂ ਸੀ ਕੋਈ। ਪੰਜ ਸੌ ਬੰਦਾ ਨਾਲ ਚੱਲਦਾ ਸੀ ਹਮੇਸ਼ਾ ਪੀਰ ਬੁੱਧੂ ਸ਼ਾਹ ਦੇ, ਔਰ ਮੁਖ ਚੋਂ ਜਿਹੜਾ ਬਚਨ ਕਹਿ ਦਿੰਦਾ ਸੀ ਉਹ ਸੰਪੂਰਨ, ਉਹ ਸੱਤ ਹੁੰਦਾ ਸੀ। ਤੇ ਸੰਗਤ ਜੀ, ਸਮੇਂ ਦਾ ਬਾਦਸ਼ਾਹ ਸੀਗਾ ਔਰੰਗਜ਼ੇਬ, ਹਿੰਦੁਸਤਾਨ ਦਾ ਬਾਦਸ਼ਾਹ ਸੀਗਾ ਔਰੰਗਜ਼ੇਬ। ਉਹਦਾ ਮੁੱਖ ਜਰਨੈਲ ਸੀ ਸੈਦ ਖਾਨ, ਤੇ ਸੈਦ ਖਾਨ ਪੀਰ ਬੁੱਧੂ ਸ਼ਾਹ ਦਾ ਸਾਲਾ ਸੀ। ਰਾਜਨੀਤੀ ਸਪੋਰਟ ਵੀ ਵੇਖੋ ਕਿੰਨੀ ਵੱਡੀ, ਸਮੇਂ ਦੇ ਬਾਦਸ਼ਾਹ ਦੇ ਨਾਲ, ਹਿੰਦੁਸਤਾਨ ਦੇ ਬਾਦਸ਼ਾਹ ਦੇ ਨਾਲ ਸਿੱਧੀ ਗੱਲ ਸੀ ਪੀਰ ਬੁੱਧੂ ਸ਼ਾਹ ਦੀ। ਪੰਜ ਸੌ ਮਰੀਦ ਕੋਲ ਸੀਗਾ, ਪਰ ਕਮਾਲ ਦੀ ਗੱਲ ਏ, ਮਨ ਸ਼ਾਂਤ ਨਹੀਂ ਹੋਇਆ ਅਜੇ ਤੱਕ, ਅੰਦਰ ਠੰਡ ਨਹੀਂ ਪਈ ਅਜੇ ਤੱਕ, ਅੰਦਰ ਟਿਕਾ ਨਹੀਂ ਮਿਲਿਆ। ਬੜੇ ਬੜੇ ਲੋਕ, ਧਨਾਢ ਲੋਕ ਪੀਰ ਬੁੱਧੂ ਸ਼ਾਹ ਨੂੰ ਮੱਥਾ ਟੇਕਦੇ ਸੀ। ਪੀਰ ਬੁੱਧੂ ਸ਼ਾਹ ਦੇ ਕਹਿਣ ਤੇ ਅੱਲਾਹ ਪਾਕ ਬੜੀਆਂ ਦਾਤਾਂ ਦਿੰਦਾ ਸੀ, ਪਰ ਮਨ ਠੰਡਾ ਨਹੀਂ ਹੋਇਆ ਅਜੇ ਤੱਕ। ਬਾਜਾਂ ਵਾਲੇ ਮਾਹੀ ਦੀ ਸਿਫਤ ਸੁਣ ਕੇ ਸਤਿਗੁਰ ਦੇ ਮੁਬਾਰਕ ਚਰਨਾਂ ਵਿੱਚ ਪਹੁੰਚਿਆ ਸੀ। ਦਰਸ਼ਨ ਕੀਤੇ, ਇੱਕ ਵਾਰ ਦਰਸ਼ਨ ਕੀਤੇ ਬਸ ਸਤਿਗੁਰ ਜੀ ਦਾ ਪਿਆਰਾ ਹੋ ਗਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਹਿੰਦਾ, ਦਾਤਾ ਕਦੇ ਮੇਰੇ ਘਰ ਚਰਨ ਪਾਓਗੇ? ਆ ਦੇਖਿਓ ਪਿਆਰ ਕਿਹਨੂੰ ਕਹਿੰਦੇ ਨੇ। ਗੁਰੂ ਗੋਬਿੰਦ ਸਿੰਘ ਦਾਤੇ ਨੂੰ ਕਹਿੰਦਾ, ਮਹਾਰਾਜ ਕਦੇ ਮੇਰੇ ਘਰ ਚਰਨ ਪਾਓਗੇ? ਮਹਾਰਾਜ ਕਹਿੰਦੇ, ਪੀਰ ਬੁੱਧੂ ਸ਼ਾਹ ਉਹ ਯਾਰਾ ਤੇਰੇ ਘਰ ਜ਼ਰੂਰ ਆਵਾਂਗੇ। ਯਾਰ ਕਹਿ ਕੇ ਬੁਲਾਉਂਦੇ ਸੀ ਮਹਾਰਾਜ, ਯਾਰਾ ਤੇਰੇ ਘਰ ਜ਼ਰੂਰ ਆਵਾਂਗੇ। ਤੇ ਸੰਗਤ ਜੀ ਕਹਿੰਦੇ ਅੱਜ ਚਰਨ ਪਾਏ ਨਾ ਜਦੋਂ ਮਹਾਰਾਜ ਨੇ ਪੀਰ ਬੁੱਧੂ ਸ਼ਾਹ ਦੇ ਘਰ, ਜਿਵੇਂ ਸਤਿਗੁਰੂ ਦੇ ਘਰ ਪਹੁੰਚੇ, ਹਕੂਮਤ ਦੇ ਭੇਦਿਆਂ ਪੁਲਿਸ ਮੁਲਾਜ਼ਮਾਂ ਨੇ ਘੇਰਾ ਪਾ ਲਿਆ, ਹਵੇਲੀ ਨੂੰ ਘੇਰਾ ਪਾ ਲਿਆ ਜਿੱਥੇ ਪੀਰ ਬੁੱਧੂ ਸ਼ਾਹ ਰਹਿੰਦਾ ਹੈ। ਤੇ ਘੇਰਾ ਪਾ ਕੇ ਉਸਮਾਨ ਖਾਨ ਕਹਿੰਦਾ ਹੈ ਪੀਰ ਬੁੱਧੂ ਸ਼ਾਹ ਨੂੰ, ਤੇਰੇ ਘਰ ਗੁਰੂ ਗੋਬਿੰਦ ਸਿੰਘ ਆਏ ਨੇ? ਕਹਿੰਦਾ ਹਾਂ। ਕਹਿੰਦਾ ਅਸੀਂ ਸਤਿਗੁਰੂ ਜੀ ਨੂੰ ਬੰਦੀ ਬਣਾਉਣਾ ਹੈ। ਪੀਰ ਬੁੱਧੂ ਸ਼ਾਹ ਦਾ ਦਿਮਾਗ ਕੰਮ ਕਰ ਗਿਆ। ਇਹ ਯਾਦ ਰੱਖਿਓ, ਆਪਾਂ ਕਹਿੰਦੇ ਇਹ ਪਾਠ ਬਾਣੀ ਪੜ੍ਹਦਾ ਭੋਲਾ ਜਿਹਾ ਹੈ, ਇਹ ਭੁਲੇਖੇ ਤੇ ਨਾ ਰਿਓ। ਬੰਦਗੀ ਕਰਨ ਵਾਲੇ ਬੜਿਆਂ ਦੀ ਜ਼ਿੰਦਗੀ ਬਣਾ ਕੇ ਰੱਖ ਦਿੰਦੇ ਨੇ। ਬੰਦਗੀ ਕਰਨ ਵਾਲਿਆਂ ਨੂੰ ਕੋਈ ਮੂਰਖ ਨਹੀਂ ਬਣਾ ਸਕਦਾ, ਇਹ ਯਾਦ ਰੱਖਣਾ। ਬੰਦਗੀ ਕਰਨ ਵਾਲਿਆਂ ਅੱਗੇ ਸਾਇੰਸ ਵੀ ਫੇਲ ਏ। ਅੱਜ ਕੋਈ ਕਿਸੇ ਗ੍ਰਹਿ ਦੀ ਖੋਜ ਕਰਦੀ ਸਾਇੰਸ, ਕਿਸੇ ਗ੍ਰਹਿ ਨਛੱਤਰ ਦੀ ਖੋਜ ਕਰਦੀ ਏ। ਬਾਣੀ ਪੜ੍ਹ ਕੇ ਵੇਖੋ, ਗੁਰੂ ਨਾਨਕ ਨੇ ਤੇ ਪਹਿਲਾਂ ਲਿਖ ਦਿੱਤਾ, ਕੇਤੇ ਇੰਦ ਚੰਦ ਸੂਰ ਕੇਤੇ ਕੇਤੇ ਮੰਡਲ ਦੇਸ, ਕੇਤੇ ਸਿੱਧ ਬੁੱਧ ਨਾਥ ਕੇਤੇ ਕੇਤੇ ਦੇਵੀ ਵੇਸ। ਸਤਿਗੁਰੂ ਨੇ ਤੇ ਬਹੁਤ ਕੁਝ ਪਹਿਲਾਂ ਹੀ ਲਿਖ ਦਿੱਤਾ ਹੈ। ਸਾਇੰਸ ਤੇ ਅਜੇ ਤੱਕ ਉੱਥੇ ਤੱਕ ਪਹੁੰਚ ਵੀ ਨਹੀਂ ਸਕੀ। ਭਾਵ ਕੀ, ਬੰਦਗੀ ਕਰਨ ਵਾਲੀਆਂ ਰੂਹਾਂ ਬਹੁਤ ਅੱਗੇ ਨੇ, ਬਹੁਤ ਅੱਗੇ ਨੇ। ਪੀਰ ਬੁੱਧੂ ਸ਼ਾਹ ਉਸ ਸਿਪਾਹੀ ਨੂੰ ਕਹਿੰਦਾ, ਉਸਮਾਨ ਖਾਨ ਜਰਨੈਲ ਨੂੰ ਕਹਿੰਦਾ, ਸਤਿਗੁਰੂ ਗੁਰੂ ਗੋਬਿੰਦ ਸਿੰਘ ਤੇ ਮੇਰੇ ਘਰ ਆਏ ਨੇ, ਕਿਉਂ ਝੂਠ ਬੋਲ ਨਹੀਂ ਸਕਦਾ ਸੀ, ਘੇਰਾ ਪੈ ਗਿਆ ਸੀ। ਕਹਿੰਦਾ ਅਸੀਂ ਸਤਿਗੁਰੂ ਜੀ ਦਾ ਕਤਲ ਕਰਨਾ ਹੈ, ਮਾਰਨਾ ਹੈ ਗੁਰੂ ਗੋਬਿੰਦ ਸਿੰਘ ਨੂੰ। ਕਹਿੰਦਾ ਯਾਰ ਮੁਸਲਮਾਨ ਤੂੰ ਵੀ ਹੈ ਤੇ ਮੁਸਲਮਾਨ ਮੈਂ ਵੀ ਹਾਂ, ਜੇ ਤੂੰ ਮਾਰਨਾ ਚਾਹੁੰਦਾ ਉਸਮਾਨ ਖਾਨ ਤੇ ਮੈਂ ਮਾਰ ਦੇਣਾ, ਮੈਂ ਗੁਰੂ ਗੋਬਿੰਦ ਸਿੰਘ ਨੂੰ ਖਤਮ ਕਰ ਦੇਣਾ, ਤੈਨੂੰ ਨਿਸ਼ਾਨੀ ਦੇ ਦਾਂਗਾ, ਤੂੰ ਬਾਦਸ਼ਾਹ ਦੇ ਅੱਗੇ ਪੇਸ਼ ਕਰ ਦੇਈਂ, ਮਾਰ ਮੈਂ ਦੇਣਾ, ਇਨਾਮ ਤੂੰ ਲੈ ਲਈਂ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਖਤਮ ਮੈਂ ਕਰ ਦੇਣਾ, ਇਨਾਮ ਦੀ ਪ੍ਰਾਪਤੀ ਤੂੰ ਕਰ ਲਈ। ਉਹ ਕਹਿੰਦਾ ਤੇ ਸੌਖਾ ਕੰਮ ਹੋ ਗਿਆ। ਸੰਗਤ ਜੀ, ਇਹ ਗੱਲ ਕਰਕੇ ਪੀਰ ਬੁੱਧੂ ਸ਼ਾਹ ਬੀਬੀ ਨਸੀਰਾਂ ਦਾ ਘਰ ਵਾਲਾ ਅੰਦਰ ਆਇਆ ਤੇ ਟੈਨਸ਼ਨ ਵਿੱਚ ਪੁੱਤਰ ਪੁੱਛਦਾ, ਯਾਦ ਰੱਖਿਓ, ਲਾਇਕ ਪੁੱਤਰ ਬਾਪੂ ਦੀ ਉਮਰ ਵਧਾ ਦਿੰਦੇ ਨੇ ਤੇ ਨਲਾਇਕ ਬੱਚੇ ਮਾਪਿਆਂ ਨੂੰ ਜਿਉਂਦੇ ਜੀ ਮਾਰ ਦਿੰਦੇ ਨੇ। ਰੱਬ ਕਿਰਪਾ ਕਰੇ ਸਾਡੇ ਘਰਾਂ ਵਿੱਚ ਇਹ ਅਕਲ ਆ ਜਾਵੇ, ਬੱਚਿਆਂ ਨੂੰ ਸੋਝੀ ਆ ਜਾਵੇ।
ਸਹਾਰਾ ਹੁੰਦੀਆਂ ਨੇ ਲਾਇਕ ਧੀ ਬਾਪੂ ਦੀਆਂ, ਸਹਾਰਾ ਹੁੰਦੇ ਨੇ ਲਾਇਕ ਪੁੱਤਰ ਬਾਪੂ ਦਾ, ਬੇਬੇ ਦਾ। ਜਿੱਥੇ ਬਾਪੂ ਨੇ ਵੀਹ ਸਾਲ ਸੀ ਜੀਣਾ, ਉੱਥੇ ਚਾਲੀ ਸਾਲ ਉਮਰ ਹੋ ਜਾਂਦੀ, ਬੱਚੇ ਲਾਇਕ ਹੋਣ। ਛਾਤੀ ਚੌੜੀ ਰਹਿੰਦੀ ਏ। ਇੰਨਾ ਖਾਣ ਪੀਣ ਦੇ ਨਾਲ, ਫਲ ਫਰੂਟ ਦੇ ਨਾਲ, ਡਾਈਟ ਨਾਲ ਖੂਨ ਨਹੀਂ ਵੱਧਦਾ। ਔਲਾਦ ਚੰਗੀ ਹੋਵੇ ਨਾ ਸੰਗਤ ਜੀ, ਬੰਦਾ ਬੇਫਿਕਰਾ ਜਿਹਾ ਰਹਿੰਦਾ ਹੈ। ਤੁਸੀਂ ਆਪਣੇ ਦਿਲ ਤੇ ਗੱਲਾਂ ਲਾ ਕੇ ਰੱਖਿਓ। ਮੇਰੇ ਇਹ ਜੰਮੂ ਦੇ ਸਮਾਗਮ ਸੀ ਪਿਆਰਿਓ, ਮੈਂ ਖੁਦ ਸੋਚੀ ਪਿਆ, ਮੈਂ ਵਾਹਿਗੁਰੂ ਤੂੰ ਮੈਨੂੰ ਇੱਥੇ ਲੈ ਕਿੱਦਾਂ ਆਇਆ? ਮੇਰੀਆਂ ਸਾਰੀਆਂ ਡੇਟਾਂ ਉੱਧਰ ਦੀਆਂ ਬੁੱਕ ਸੀ, ਮੈਂ ਤਾਂ ਕਰਕੇ ਵੀਰ ਜੀ ਨੂੰ ਮੈਂ ਹਾਂ ਨਹੀਂ ਕਰਦਾ ਪਿਆ ਸੀ, ਪਤਾ ਨਹੀਂ ਹਾਂ ਕਿੱਦਾਂ ਹੋ ਗਈ ਮੇਰੇ ਕੋਲ। ਸੱਚੀ ਗੱਲ ਏ, ਇਹ ਗੁਰੂ ਗ੍ਰੰਥ ਸਾਹਿਬ ਜਾਣੇ। ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਹੈ। ਮੈਂ ਕਿਹਾ ਸੀ ਹੁਣੇ ਪ੍ਰੋਗਰਾਮ ਇੱਥੇ ਕੀਤਾ ਹੀ ਏ, ਆਪਾਂ ਫਿਰ ਸਾਲ ਬਾਅਦ ਫਿਰ ਆਵਾਂਗੇ। ਪਰ ਵਾਹਿਗੁਰੂ ਜਿੱਥੇ ਰੱਖੇ ਨਾ, ਮਤਾ ਕਰੇ ਪਛਮ ਕੇ ਤਾਈਂ ਪੂਰਬ ਹੀ ਲੈ ਜਾਤ। ਬੰਦਿਆ ਤੇਰੀਆਂ ਸਿਆਣਪਾਂ ਖਤਮ, ਰੱਬ ਨੇ ਜਿੱਥੇ ਰੱਖਣਾ ਉੱਥੇ ਰਹਿਣਾ ਪੈਣਾ। ਮੈਂ ਬੇਨਤੀ ਕਰ ਰਿਹਾ ਸੀ, ਦਿਲ ਤੇ ਲਾਇਓ ਗੱਲਾਂ ਨੂੰ। ਅੱਜ ਖਾਲਸੇ ਦਾ ਪ੍ਰਗਟ ਦਿਹਾੜਾ ਓਏ, ਅੱਜ ਖਾਲਸਾ ਪੰਥ ਸਾਜਣਾ ਦਿਵਸ ਏ। ਅੱਜ ਸ਼ਰਾਬ ਪੀਣ ਦਾ ਦਿਨ ਨਹੀਂ, ਅੱਜ ਸ਼ਰਾਬ ਛੱਡਣ ਦਾ ਦਿਨ ਏ। ਅੱਜ ਨਸ਼ੇ ਕਰਨ ਦਾ ਦਿਨ ਨਹੀਂ, ਅੱਜ ਨਸ਼ਾ ਛੱਡਣ ਦਾ ਦਿਨ ਏ। ਆ ਵੇਖਿਓ, ਪੀਰ ਬੁੱਧੂ ਸ਼ਾਹ ਕਹਿੰਦਾ, ਜਦੋਂ ਅੰਦਰ ਆਇਆ ਤੇ ਚਾਰ ਪੁੱਤਰ ਨੇ ਪਿਆਰੇ ਹੋਏ ਤੇ ਚਾਰ ਲੜਕੇ। ਇੱਕ ਬੇਟਾ ਕਹਿੰਦਾ, ਮੁਹੰਮਦ ਬਖਸ਼ੀ ਦਾ ਬੇਟਾ ਕਹਿੰਦਾ, ਅੱਬੂ, ਜਿਵੇਂ ਆਪਾਂ ਪਿਤਾ ਜੀ ਕਹਿੰਦੇ ਆ, ਇਹ ਅੱਬੂ ਕਹਿੰਦੇ ਨੇ, ਅੱਬੂ ਕਹਿੰਦਾ, ਹਾਂ ਬੇਟਾ, ਤੁਸੀਂ ਟੈਨਸ਼ਨ ਵਿੱਚ ਹੋ। ਬੱਚੇ ਟੈਨਸ਼ਨ ਵਿੱਚ ਹੋਣ ਤੇ ਮਾਂ-ਬਾਪ ਕਹਿੰਦੇ ਨੇ, ਪੁੱਤ ਤੂੰ ਟੈਨਸ਼ਨ ਵਿੱਚ ਕਿਉਂ ਏ? ਉਹ ਭਾਗਾਂ ਵਾਲੇ ਮਾਪੇ ਹੋਣਗੇ, ਬਾਪੂ ਟੈਨਸ਼ਨ ਵਿੱਚ ਏ, ਮਾਂ ਟੈਨਸ਼ਨ ਵਿੱਚ ਏ, ਤੇ ਬੱਚੇ ਪੁੱਛਣ, ਬਾਪੂ ਤੂੰ ਟੈਨਸ਼ਨ ਵਿੱਚ ਏ, ਬੇਬੇ ਤੂੰ ਟੈਨਸ਼ਨ ਵਿੱਚ ਏ? ਬੱਚੇ ਵੀ ਹਾਲ ਪੁੱਛਣ ਨਾ ਕਦੇ, ਤੇ ਬੱਚੇ ਵੀ ਕਦੇ ਬਾਪੂ ਦਾ ਮੂੰਹ ਵੇਖ ਕੇ ਬੋਲਣ ਨਾ ਵੀ ਤੁਸੀਂ ਦੁਖੀ ਕਿਉਂ, ਦੱਸੋ ਅਸੀਂ ਹੱਲ ਕਰਨੇ ਉਸ ਗੱਲ ਦਾ। ਪੁੱਤਰ ਨੇ ਕਿਹਾ ਪੀਰ ਬੁੱਧੂ ਸ਼ਾਹ ਦੇ ਨੇ, ਅੱਬੂ ਰੱਬ ਸਾਡੇ ਘਰ ਆ ਕੇ ਬੈਠਾ ਹੈ, ਬਾਜਾਂ ਵਾਲਾ ਮਾਹੀ ਸਾਡੇ ਘਰ ਆ ਕੇ ਬੈਠਾ ਹੈ, ਧੰਨ ਗੁਰੂ ਗੋਬਿੰਦ ਸਿੰਘ ਸਾਡੇ ਘਰ ਆ ਕੇ ਬੈਠੇ ਨੇ, ਤੁਹਾਡੇ ਚਿਹਰੇ ਤੇ ਉਦਾਸੀ ਕਿਉਂ ਏ? ਆਖਿਆ, ਪੁੱਤਰ ਉਸਮਾਨ ਖਾਨ ਨੇ ਘੇਰਾ ਪਾ ਲਿਆ, ਉਹ ਕਹਿੰਦਾ ਮੈਂ ਕਤਲ ਕਰਨਾ ਗੁਰੂ ਗੋਬਿੰਦ ਸਿੰਘ ਦਾ, ਮੈਂ ਜ਼ਬਾਨ ਕਰਕੇ ਆਇਆ, ਮੈਂ ਗੁਰੂ ਗੋਬਿੰਦ ਸਿੰਘ ਦਾ ਕਤਲ ਕਰਾਂਗਾ, ਨਿਸ਼ਾਨੀ ਵਜੋਂ ਤੁਹਾਨੂੰ ਇੱਕ ਬੋਤਲ ਖੂਨ ਦੀ ਭਰ ਕੇ ਦੇ ਦਿੰਦਾ।
ਖੂਨ ਦੀ ਭਰ ਕੇ, ਤੇ ਉਹ ਬੋਤਲ ਤੁਸੀਂ ਔਰੰਗਜ਼ੇਬ ਨੂੰ ਵਿਖਾ ਦਿਓ। ਕਹਿੰਦੇ ਬਾਪੂ ਗੱਲ ਇੰਨੀ ਹੈ ਨਾ, ਖੂਨ ਦੀ ਬੋਤਲ ਭਰ ਕੇ ਦੇਣੀ। ਕਹਿੰਦੇ ਆ ਫੜ, ਕਹਿੰਦੇ ਕਿਰਪਾਨ ਫੜ, ਤਲਵਾਰ ਫੜ, ਛੁਰਾ ਫੜ ਬਾਪੂ, ਮੇਰੀ ਸ਼ਾਹ ਰਗ ਵੱਢ ਦੇ ਤੇ ਖੂਨ ਦੀ ਬੋਤਲ ਭਰ ਕੇ ਉਸਮਾਨ ਖਾਨ ਨੂੰ ਦੇ। ਸੰਗਤੇ ਦਿਲ ਤੇ ਲਾਇਓ, ਅਸੀਂ ਗੁਰਦੁਆਰਾ ਸਾਹਿਬ ਤਾਂ ਆਨੇ ਆ ਰੱਬਾ ਜੇ ਤੂੰ ਸਾਨੂੰ ਪੁੱਤਰ ਦੇਵੇਂ। ਸੱਚੇ ਪਾਤਸ਼ਾਹ ਦਾ ਅਖੰਡ ਪਾਠ ਸਾਹਿਬ ਘਰ ਤਾਂ ਕਰਾਨੇ ਆ, ਰੱਬ ਨੇ ਸਾਨੂੰ ਪੁੱਤਰ ਦੀ ਦਾਤ ਦਿੱਤੀ। ਆ ਪਿਆਰ ਹੁੰਦਾ ਹੈ ਜਿਹੜਾ ਗੁਰੂ ਲਈ ਵੀ ਪੁੱਤਰ ਵਾਰਦਾ ਪਿਆ। ਆਪਣੇ ਪੁੱਤਰ ਨੂੰ ਬਿਠਾ ਕੇ ਕਹਿਣ ਲੱਗਾ ਵੇ ਲਾਲ, ਉਹ ਮੇਰਾ ਪੁੱਤਰਾ ਦਿਲ ਖੁਸ਼ ਕਰਤਾ ਓਏ। ਕਹਿੰਦਾ ਬਾਪੂ ਮੈਂ ਧੰਨਵਾਦ ਕਰਨਾ ਵਾਂ ਤੇਰਾ ਕਿ ਮੇਰੀ ਜਿੰਦੜੀ ਬਾਜਾਂ ਵਾਲੇ ਦੇ ਲੇਖੇ ਲੱਗ ਜੇਗੀ। ਤਲਵਾਰ ਫੜ ਕੇ ਪੀਰ ਬੁੱਧੂ ਸ਼ਾਹ ਨੇ ਆਪਣੇ ਪੁੱਤਰ ਦੀ ਸ਼ਾਹ ਰਗ ਵੱਢੀ, ਪੁੱਤਰ ਸ਼ਹੀਦ ਹੋ ਗਿਆ ਤੇ ਖੂਨ ਦੀ ਬੋਤਲ ਭਰ ਕੇ ਨਾ ਸੰਗਤ ਜੀ ਉਸਮਾਨ ਖਾਨ ਨੂੰ ਦਿੱਤੀ। ਕਿਹੋ ਜਿਹਾ ਹੋਵੇਗਾ ਬਾਜਾਂ ਵਾਲਾ ਮਾਈ ਸੰਗਤ ਜੀ? ਗੁਰੂ ਗੋਬਿੰਦ ਸਿੰਘ ਦਾਤਾ ਕਿੱਦਾਂ ਦੇ ਹੋਣਗੇ? ਸਿੱਖੋ ਅਸੀਂ ਤੇ ਪਿਆਰ ਕਰਨਾ ਹੈ, ਮੁਸਲਮਾਨ ਵੀ ਕਰਦਾ ਹੈ। ਤੇ ਸਾਧ ਸੰਗਤ ਬੋਤਲ ਦਿੱਤੀ ਖੂਨ ਦੀ ਭਰ ਕੇ, ਉਸਮਾਨ ਖਾਨ ਲੈ ਗਿਆ ਔਰੰਗਜ਼ੇਬ ਦੀ ਕਚਹਿਰੀ ਵਿੱਚ, ਵਧਾਈਆਂ ਦਿੱਤੀਆਂ, ਬਾਜਾਂ ਵਾਲੇ ਨੂੰ ਖਤਮ ਕਰ ਦਿੱਤਾ। ਕਹਿੰਦੇ ਔਰੰਗਜ਼ੇਬ ਹੈ ਬੜਾ ਤੇਜ਼ ਸੀ, ਉਹਦੀ ਕਚਹਿਰੀ ਵਿੱਚ ਹਕੀਮ ਬੈਠੇ ਸਨ, ਵੈਦ ਬੈਠੇ ਸਨ। ਆਖਿਆ ਬਾਦਸ਼ਾਹ ਤੇਰੇ ਨਾਲ ਧੋਖਾ ਹੋ ਗਿਆ। ਉਹ ਕਹਿੰਦੇ ਕਿਉਂ? ਕਹਿੰਦੇ ਬਾਜਾਂ ਵਾਲੇ ਦਾ ਖੂਨ ਨਹੀਂ ਹੈਗਾ। ਕਹਿੰਦੇ ਜੀ ਕਿੱਦਾਂ ਅੱਜ ਕੱਲ੍ਹ ਤੇ ਖੂਨ ਦੀ ਰਿਪੋਰਟ ਲੈਬੋਰਟਰੀ 'ਚ ਹੁੰਦੀ ਏ, ਪਹਿਲਾਂ ਵੈਦ ਹਕੀਮ ਬੜੇ ਪਾਰਖੂ ਹੁੰਦੇ ਸੀ। ਕਹਿੰਦੇ ਜੇ ਬਾਜਾਂ ਵਾਲੇ ਦਾ ਖੂਨ ਹੁੰਦਾ ਨਾ, ਇਹ ਬੋਤਲ ਨੇ ਫਟ ਜਾਣਾ ਸੀ, ਇਹ ਬਾਜਾਂ ਵਾਲੇ ਦਾ ਖੂਨ ਨਹੀਂ ਹੈਗਾ। ਸਤਿਗੁਰ ਦੀ ਖੁਸ਼ੀ ਲੈਣ ਵਾਸਤੇ ਪੀਰ ਬੁੱਧੂ ਸ਼ਾਹ ਨੇ ਆਪਣਾ ਪੁੱਤਰ ਸ਼ਹੀਦ ਕਰ ਦਿੱਤਾ।